ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ ਜੀ। ਉੱਥੇ ਜੋਗੀ ਆ ਗਏ ਕੁਝ ਇਕੱਠੇ ਹੋ ਕੇ। ਜੋਗੀ ਆਣ ਕੇ ਕਹਿੰਦੇ, ਮਹਾਰਾਜ, ਤੁਸੀਂ ਰੱਬ ਪਾਉਣ ਦੀਆਂ ਗੱਲਾਂ ਸਿੱਖਾਂ ਨੂੰ ਦੱਸਦੇ ਹੋ, ਤੁਸੀਂ ਵੀ ਕਹਿੰਦੇ ਹੋ ਅਸੀਂ ਪਰਮੇਸ਼ਰ ਨਾਲ ਇੱਕ ਮਿੱਕ ਹਾਂ, ਪਰਮੇਸ਼ਰ ਦੀ ਬਾਤ ਪਾਉਂਦੇ ਹਾਂ, ਤੁਸੀਂ ਤੇ ਤਿਆਗਿਆ ਹੀ ਕੁਝ ਨਹੀਂ। ਕਿਲੇ ਕਿੱਡੇ ਕਿੱਡੇ ਤੁਸਾਂ ਬਣਾਏ ਨੇ, ਏਡਾ ਵੱਡਾ ਤੁਸੀਂ ਸ਼ਹਿਰ ਵਸਾਇਆ ਅਨੰਦਪੁਰ ਸਾਹਿਬ, ਹਾਥੀ, ਘੋੜੇ, ਫੌਜਾਂ ਤੁਹਾਡੇ ਕੋਲ, ਚਾਰ ਤੁਹਾਡੇ ਸਾਹਿਬਜ਼ਾਦੇ, ਏਡਾ ਤੁਹਾਡਾ ਅਮਲਾ ਫੈਲਾ। ਆ ਵੇਖੋ ਅਸੀਂ ਕਿੱਡੇ ਵੱਡੇ ਤਿਆਗੀ ਹਾਂ। ਤਿਆਗੀ ਜਦੋਂ ਤੱਕ ਨਹੀਂ ਹੋਏਗਾ ਬੰਦਾ ਰੱਬ ਕਿੱਦਾਂ ਪਾਏਗਾ? ਤੁਸੀਂ ਤਾਂ ਸਾਰਾ ਕੁਝ ਹੀ ਆਮ ਗ੍ਰਸਤੀਆਂ ਦੀ ਤਰ੍ਹਾਂ ਪਰਿਵਾਰਾਂ ਵਿੱਚ ਬੈਠੇ ਹੋ। ਜੋਗੀਆਂ ਦੀਆਂ ਗੱਲਾਂ ਮਹਾਰਾਜ ਸੁਣਦੇ ਰਹੇ। ਸਾਹਿਬ ਜੀ ਜੋਗੀਆਂ ਨੂੰ ਕਹਿੰਦੇ, ਜੋਗੀ, ਮਹਾਰਾਜ ਸਮਝਾਉਣ ਦੇ ਤਰੀਕੇ ਬੜੇ ਪਿਆਰੇ ਸੀ। ਮਹਾਰਾਜ ਕਹਿੰਦੇ ਵੀ ਤੁਸੀਂ ਹੁਣੇ ਕਹਿ ਰਹੇ ਸੀ ਸਾਨੂੰ ਕਿ ਅਸੀਂ ਗ੍ਰਸਤੀ ਹਾਂ, ਸਾਡੇ ਚਾਰ ਸਾਹਿਬਜ਼ਾਦੇ ਨੇ, ਸਾਡੇ ਕੋਲ ਅਨੰਦਪੁਰ ਦਾ ਕਿਲ੍ਹਾ ਹੈ, ਫੌਜਾਂ ਨੇ, ਹਾਥੀ ਨੇ, ਘੋੜੇ ਨੇ, ਤੇ ਤੁਸੀਂ ਤਾਂ ਤਿਆਗੀ ਹੋ। ਤੁਹਾਡੇ ਤੁੰਬਿਆਂ ਸੋਨਾ ਕੀ ਕਰਦਾ? ਤਿਆਗੀ ਨੂੰ ਸੋਨੇ ਨਾਲ ਕੀ ਮਤਲਬ ਹੈ? ਮਹਾਰਾਜ ਕਹਿੰਦੇ, ਮੈਂ ਤੁਹਾਡੇ ਵਾਂਗੂ ਪਖੰਡ ਨਹੀਂ ਕਰਦਾ, ਮੈਂ ਬਾਹਰੀ ਤੌਰ ਤੇ ਤਿਆਗੀ ਨਹੀਂ, ਮੈਂ ਗ੍ਰਸਤੀ ਹਾਂ। ਮੇਰੇ ਪਿਤਾ ਜੀ ਨੇ, ਮੇਰੇ ਮਾਤਾ ਜੀ ਨੇ, ਮੇਰੇ ਚਾਰ ਸਾਹਿਬਜ਼ਾਦੇ ਨੇ, ਮੇਰਾ ਅਨੰਦਪੁਰ ਕਿਲ੍ਹਾ ਹੈ, ਪਰ ਜੇ ਲੋੜ ਪਈ ਤੇ ਅਨੰਦਪੁਰ ਦਾ ਕਿਲ੍ਹਾ ਵੀ ਛੱਡਾਂਗਾ ਤੇ ਆਪਣੇ ਸਾਹਿਬਜ਼ਾਦੇ ਵੀ ਕੁਰਬਾਨ ਕਰਕੇ ਵਿਖਾਵਾਂਗਾ।